ਉਹ ਸਰੋਂ ਨੂੰ ਰਾਏ ਕਹਿੰਦੇ ਆ ਤੁਸੀਂ ਹੈਂ? ਅੱਛਾ, ਰਾਏ ਪਾਉ ਰਾਏ ਹੈ, ਰਾਏ ਹੋਰ ਹੁੰਦੀ ਆ ਨਾ ਵੀ। ਹਾਂ ਹਾਂ, ਰਾਇਆ।
ਰਾਇਆ ਰਾਇਆ ਕਹਿੰਦੇ ਆ। ਕਿਆ ਪਾਣਾ ਪਹਿਲਾਂ? ਕਣਕ ਤਾਂ ਪਈ ਆ ਉਹਨਾਂ ਤੇ, ਦੇਖੋ ਜੀ।
ਸਾਲਿਆ ਨਹਾ ਲਿਆ ਕਰ, ਉਹ ਕਦੇ ਨਹਾ ਲਿਆ ਕਰ, ਨਹਾ ਲਿਆ ਕਰ।
ਰਾਤ ਦੇ ਦੇ ਜੀ,
ਸਾਲਿਆ ਬੱਦਲ ਆ ਕੇ ਮੁੜੀ ਜਾਂਦਾ ਤੈਨੂੰ ਦੇਖ ਦੇਖ ਕੇ। ਹੈਂ
ਰਾਤ ਕੁੱਤੇ ਮੂੰਹ ਚੱਟ ਰਹੇ ਤੇ ਜੀ।
ਇਹਦਾ ਹੈ ਓਏ, ਕੁੱਤੇ ਮੂੰਹ ਚੱਟ ਗਏ।
ਹਾਂ,
ਇਹ ਟਰੇਆਂ 'ਚ ਦਾਣੇ ਪਾਉਣੇ ਆਪਾਂ।
ਟਰਿਆਂ ਚ
ਆਹ ਟਰੇ ਖੜ ਜਾ, ਟਰੇ ਗੰਦੀ ਹੋਈ ਵੀ ਹੈ ਯਾਰ ਉਹ ਉਹਦੇ ਵਿੱਚੋਂ।
ਆਹ ਕਰਾਂ ਸਾਹਿਬ
ਇਹਨੂੰ ਕੱਢ ਲੈ ਗੱਲੀ ਨੂੰ, ਇੱਧਰ ਬਾਹਰ ਕੱਢ ਲੈ, ਬਸ ਇੱਥੇ ਰੱਖ ਦੇ। ਨਾ ਨਾ ਉਹ ਉਹ ਹੈ ਬਿੱਠ ਜੀ, ਇਹ ਤੇ ਬਿੱਠ ਜੀ ਹੈ, ਆਹ ਦੇ ਸਾਫ਼ ਕਰ।
ਹੈ ਸਾਫ਼ ਕਰ ਦੇਣਾ ਪਾਣੀ ਨਾਲ।
ਉਹ ਪਾਣੀ ਨਾਲ ਤਾਂ ਫੇਰ ਗਿੱਲੀ ਹੋ ਜਾਣੀ ਹੈ। ਆਹ ਤੌਲੀਏ ਨਾਲ ਕਰ ਦੇ। ਉਹ ਕੋਈ ਨਾ, ਖੂੰਜੇ ਨਾਲ ਕਰ ਦੇ। ਸਤਿ ਸ੍ਰੀ ਅਕਾਲ ਵੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਮੌਸਮ ਫੇਰ ਗੜਬੜ ਹੋ ਗਈ ਤੇ ਜਾਂ ਦੇਖੋ ਗੜਬੜ ਹੋ ਰਿਹਾ ਮੌਸਮ, ਬੱਦਲ ਹੋ ਗਿਆ ਪੂਰਾ। ਆ ਟਿੱਡੀ ਮੁੱਛ ਦੇਖ ਲਓ, ਆ ਬੈਠਾ ਵਿਚਾਰਾ। ਆ ਦੇਖੋ ਡੱਬਾ ਬੱਚਾ ਦੇਖੋ ਤਾਂ ਸ਼ਾਖਾ ਹੋ ਜਵੇ ਨਾ, ਸਿਰਾ ਹੀ ਹੋ ਜੂ ਗੱਲਬਾਤ। ਆ ਵੀ ਬਾਹਰ ਨਿਕਲਣ ਲੱਗ ਗਏ ਚੋਬਰ। ਆ ਨਹੀਂ ਬਾਹਰ ਨਿਕਲਦਾ ਤਾਂ ਹੀ ਇਹ ਸੋਹਣਾ ਪਲ ਰਿਹਾ। ਟੋਕਰੀ ਵੀ ਇਹਦੀ ਐਨ ਸੁੱਕੀ ਪਈ ਐ। ਆ ਟਿੱਡਾ ਜਿਹਾ ਬੈਠਾ ਇੱਕ, ਆਹ ਦੇਖ ਲਓ ਪਲ ਗਿਆ ਸਿਰਲੈਕ ਨਾਲ। ਇਹਨੇ ਵੀ ਬੱਚੇ ਕੱਢ ਲਏ, ਉਹ ਦੋਨਾਂ ਨੇ ਵੀ ਬੱਚੇ ਕੱਢ ਲਏ। ਇਹਦਾ ਹਲੇ ਪਤਾ ਨਹੀਂ, ਉਧਰਲੇ ਖੁੱਡੇ 'ਚ ਵੀ ਬੱਚੇ ਕੱਢ ਲਏ। ਹਾਂ ਹਾਂ, ਲੜੋ ਲੜੋ ਲੜੋ। ਹਾਂ ਚੜ ਆ ਜੋੜਾ ਬਈ ਇੱਥੇ ਹੀ ਬੈਠਾ ਰਹਿੰਦਾ। ਟੋਕਰੀਆਂ ਦਾ ਹੀਲਾ ਕਰਨਾ ਆਪਾਂ ਇਹਨਾਂ ਨੂੰ, ਬਸ ਇੱਕ ਵਾਰੀ ਉਹ ਬੱਚੇ ਪਲ ਜਾਣ, ਖਾਨੇ 'ਚ ਚੱਕ ਦੇਣੇ ਨੇ ਆਪਾਂ ਇਹ। ਆਹ ਦੇਖੋ ਇੱਥੇ ਬੈਠਣ ਲੱਗ ਗਿਆ। ਲੈ ਓਏ, ਸਾਲਾ ਕਾਇਮ ਹੋ ਗਿਆ ਟਿੱਡਾ ਜਿਹਾ, ਦੇਖੀਏ ਛੇੜ ਕੇ ਇਹਨੂੰ। ਹਾਂ ਉਹ ਲੈ, ਵਾਹ, ਠੀਕ ਹੈ ਠੀਕ ਹੈ, ਓਕੇ ਰਿਪੋਰਟ ਹੈ। ਬਸ ਹੋ ਗਿਆ ਸਾਫ।
ਹੋ ਗਿਆ ਜੀ।
ਹੁਣ ਐਂ ਕਰ ਅੜੀ, ਉਹ ਢੱਕਣ ਨਾ ਦੋ ਡੇਢ ਡੇਢ ਢੱਕਣ ਪਾ ਲਾ ਇਹ ਚ, ਉਹ ਪਰਲੇ ਚ ਅੱਧਾ ਹੀ ਪਾਈ ਚਾਹੇ। ਅੱਜ ਜਾਂਟੀ ਦੇ ਕੰਮ ਕਰਾਉਣਾ ਸਾਰਾ ਕਬੂਤਰਾਂ ਦਾ, ਠੀਕ ਹੈ ਜਾਂਟੀ?
ਠੀਕ ਹੈ ਜੀ,
ਚੱਲ ਚੱਲ ਚੱਲ। ਹਾਂ ਸਿੱਖ ਗਿਆ ਉਹ ਤੂੰ ਤਾਂ, ਕਿੱਥੋਂ ਕਲਾਸਾਂ ਲਾਈਆਂ?
ਤੁਹਾਡੇ ਕੋਲ ਤੇ ਲਾਈਆਂ।
ਠੀਕ ਹੈ, ਅੱਧਾ ਕੁ ਪਾਈ ਹੋਰ ਬਸ। ਚਲੋ ਪਾ ਦਈਏ ਬਾਈ ਦਾਣੇ। ਲਓ ਵੀ ਕਣਕ ਤੇ ਸਰੋਂ ਪਾਤੀ, ਕੁੰਡੀ ਕੱਢ ਲਈਏ। ਆ ਜਗਾੜ ਜਿਹਾ ਇਹਦਾ ਇੱਥੇ ਹੀ ਰੱਖ ਦੇ। ਸਾਫ਼ ਹੈ ਵਿੱਚੋਂ?
ਹਾਂ ਜੀ, ਧੋ ਦੀਏ ਮਾੜਾ ਜਿਹਾ ਪਾਣੀ ਨਾਲ ਕਰ
ਹਾਂ ਧੋ ਦੇ। ਪਾਊਡਰ ਦੇਖਦੇ ਜੇ ਇੱਧਰ ਪਾਊਡਰ ਪਿਆ ਹੋਇਆ, ਪਾਊਡਰ ਪਾ ਦਿੰਨੇ ਆ। ਖੜ ਜਾਓ ਇੱਕ ਮਿੰਟ, ਦੇਖੀਏ ਜੇ ਤਾਂ ਟੈਟਰਾਸਾਈਕਲਿਨ ਪਿਆ ਹੋਵੇ ਤਾਂ ਪਾ ਦਿੰਨੇ ਆ, ਨਹੀਂ ਫਿਰ ਸ਼ਾਮ ਨੂੰ ਪਾ ਦਾਂਗੇ ਪਾਣੀ ਨਾਲ। ਨਾ ਬਰੂਟੋਨ ਪਈ ਆ, ਉਸ ਤੋਂ ਵਿੱਟ ਪਈ ਆ, ਇਹ ਨਹੀਂ ਪਾਉਣੀ।
ਇਹ ਪਹਿਲਾਂ ਪਾ ਲਈ। ਪਾਉ ਅੱਜ ਤਾਂ ਨਹੀਂ ਕੋਈ ਕੰਮ ਸਪਰੇ ਸਪਰੂ ਦਾ? ਕਿਆ ਤੌੜ ਕਿਹੜਾ? ਰਾਮਸਰ ਮੋਟਰ ਤੇ। ਠੀਕ ਹੈ। ਉਹ ਉੱਥੇ ਚਾਬੀ ਤਾਂ ਹੈ ਉਹ ਨਹੀਂ, ਚਾਬੀ ਲੈ ਆਏ ਤੁਸੀਂ ਹੈ ਨਾ?
ਕੱਖ ਜਾ ਹੋਇਆ ਵਾ ਲਾਲ ਲਾ। ਚਾਬੀ ਨਾ ਹੈਗੀ ਉੱਥੇ ਆ ਜੀ, ਇੱਟ ਥੱਲੇ ਰੱਖੀ ਵੀ ਹੁੰਦੀ ਆ ਜੀ ਖੰਭੇ ਕੋਲ।
ਦਿਖੀ ਨਹੀਂ ਮੈਨੂੰ ਕਿਤੇ। ਠੀਕ ਆ। ਆਹ ਦੇਖੋ ਨੂਰੀ, ਕੱਲ ਬਾਈ ਜਿੱਥੇ ਗਏ ਤੇ ਉਥੇ ਘੋੜਿਆਂ ਦੀ ਵੀਡੀਓ ਨਹੀਂ ਬਣਾ ਸੀ। ਘੋੜੇ ਤੇ ਕੁਛ ਬਾਲੇ ਘੈਂਟ, ਸ਼ਾਹ ਕਾਲੇ, ਸ਼ਾਹ ਕਾਲੀ ਘੋੜੀ, ਬਸ਼ੇਰਾ ਉਹਦਾ, ਘੋੜੀ ਸੂਣੇ ਵਾਲੀ ਤੀ। ਕੋਈ ਨਹੀਂ, ਫੇਰ ਕਿਸੇ ਦਿਨ ਦਿਖਾਵਾਂਗੇ, ਬਹੁਤ ਸੋਹਣੇ ਤੇ। ਆਹ ਗੇਟ ਖੋਲ ਦੇ, ਇਹ ਸਾਰਾ ਖੋਲਦੇ ਆਂ। ਚੱਲ ਹੁਣ ਜਿਵੇਂ ਆਪਣਾ ਮਰਜ਼ੀ ਖਾਈ ਜਾਣਾ। ਆਹ ਟਰੇ ਜੀ ਇੱਧਰ ਨੂੰ ਖਿੱਚ ਦੇ ਨਾ। ਹਾਂ ਬਸ, ਚੱਲ ਆਇਓ ਬਈ, ਆਇਓ ਆਇਓ, ਆਓ ਆਓ। ਹੁਣ ਉਹਨਾਂ ਦਾ ਕੱਢ ਲਾ ਭਾਂਡਾ ਜਾ। ਆਇਓ ਆਇਓ, ਆਓ ਆਓ ਆਓ। ਆ ਗਏ ਆ ਗਏ ਆ ਗਏ। ਕੈਮ ਨੇ ਬੱਚੇ ਬਾਈ।
ਮੈਂ ਦਿਮਾਗ ਠੀਕ ਨਹੀਂ ਹੈਗਾ, ਫਿਰ ਲੱਗਦੀ ਆ ਹਜੇ ਰਾਤ ਵਾਲੀ ਨਹੀਂ ਕਰੀ।
ਓਏ ਸਾਲਾ ਇੱਧਰ ਨੂੰ ਪਾਣੀ ਪਾਉਣਾ, ਰਾਤ ਵਾਲੀ ਉਤਰੀ ਨਹੀਂ ਜਾਂਟੀ ਇਹਦੀ ਹੈ। ਉਹ ਰਾਤ ਸਾਲਾ ਲੱਤਾਂ ਨੂੰ ਜੱਫੀਆਂ ਪਾਈ ਆ ਇਹ। ਇਹਨੂੰ ਡੋਲ ਦੇ ਜਾਂਟੀ, ਇੱਥੇ ਡੋਲ ਦੇ।
ਘੋੜੀ ਦੇ ਥੱਲੇ ਰਹਿ, ਵੀਡੀਓ ਨਹੀਂ ਦੇਖੀ ਬਣਾਈ ਵੀ ਇਹਦੀ ਕੱਟੀਆਂ ਨਾਲ, ਕੱਟੀਆਂ ਨਾਲ ਘੋੜੀ ਨਾਲ।
ਹੈ ਵੀਡੀਓ ਬਣਾਈ ਹੈ ਕੱਟੀਆਂ ਨੂੰ ਜੱਫੀਆਂ ਸਾਲਿਆ।
ਤਾਂ ਮਸੋਂ ਭੇਜਿਆ ਉਰੇ ਵੀ ਕਿਤੇ ਗਲ ਨਾ ਪੈ ਜੇ ਸਮਾਨ ਇਹ।
ਹਾਂ ਜਾਂਟੀ ਕਰਦਾ ਟਰੇ ਸਾਹਿਬ ਬਾਈ। ਮੈਂ ਪਾਣੀ ਕੱਢ ਲਵਾਂ ਇਹਨਾਂ ਦਾ, ਇੱਕ ਮਿੰਟ ਪਾਉ ਖੜ ਜਾ, ਚੱਲ ਮੈਂ ਹੀ ਧੋ ਲੈਣਾ ਇੱਕ ਮਿੰਟ। ਹਾਂ ਕੀ ਹਾਲ ਹੈ ਤੇਰਾ? ਹਾਂ ਸੈੱਟ ਹੈ। ਲਓ ਵੀ ਪਾਣੀ ਭਰ ਲਿਆ, ਮੋਟਰ ਚੱਲਦੀ ਐ। ਖੜ ਜੋ ਖੜ ਜੋ, ਸਾਲੇ ਬਾਹਰ ਨਾ ਨਿਕਲ ਆਇਓ। ਸਰਫ ਹੋਏ ਹੋਏ ਨੇ ਕਬੂਤਰ, ਕੋਈ ਨਹੀਂ ਲੱਗਿਆ ਇਹਨਾਂ ਚੋਂ। ਇੱਥੇ ਇੱਕ ਬੱਚਾ ਕੱਢ ਲਿਆ ਆ ਥੱਲੇ, ਉਹ ਦੇਖੋ। ਇਹਨੇ ਪਤਾ ਨਹੀਂ ਕੱਢਿਆ ਨਹੀਂ ਹਲੇ, ਇਹਨੇ ਵੀ ਨਹੀਂ ਕੱਢਿਆ। ਲਿਆ ਰੱਖ ਦੇ ਵਿਚਾਲੇ ਜੀ। ਹਾਂ ਕੱਲੀ ਸਰੋਂ ਪਾਉਣੀ ਹੈ ਇਹਨਾਂ ਨੂੰ। ਚੱਕੋ ਵੀ ਅੱਜ ਕੱਲੀ ਸਰੋਂ ਖਾਓ, ਲਾਓ ਨਜ਼ਾਰੇ।
ਚੱਲ ਆ ਘੋੜੀ ਦਾ ਵੀ ਦਿਖਾ ਦੀ, ਦਾਣਾ ਪਾਣ ਚੱਲਿਆ।
ਸਰੋਂ ਤਾਂ ਬਹੁਤ ਨਜ਼ਾਰੇ ਨਾਲ। ਦਾਣਾ ਪਾ ਲਿਆ ਪਾ ਲਿਆ। ਨੂਰੀ ਦਾ ਦਾਣਾ ਵੀ ਬਈ ਭਿਉਣਾ, ਇਹ 'ਚ ਪਾਣੀ ਪਾ ਦੇਣਾ ਬਸ।
ਹਾਂ, ਭਿਉਂ ਕੇ ਬਸ ਪਾ ਦੇਣਾ।
ਬਸ ਠੀਕ ਆ। ਤਾਂ ਲੱਗ ਗਏ ਸਾਰੇ ਚੁਗਣ। ਬੱਚੇ ਟਿੱਡੇ ਮੁੱਛੇ ਸਾਰੇ ਨਿਕਲੇ ਆਏ ਬਾਹਰ। ਕਬੂਤਰੀਆਂ ਆਂਡਿਆਂ ਤੇ ਬੈਠੀਆਂ ਅੰਦਰ। ਕੱਲ੍ਹ ਸਿਰੀ ਪਾਣੀ ਪੀ ਰਹੀ ਹੈ। ਚਲੋ ਆਪਾਂ ਵੀ ਚਾਹ ਪਾਣੀ ਪੀਏ, ਫੇਰ ਮਾਰਦੇ ਆ ਇੱਧਰ ਗੇੜਾ। ਲਓ ਜੀ ਮਿੱਤਰੋ, ਬਾਹਰ ਨਿਕਲੇ ਤੇ ਮੈਂ ਕਿਹਾ ਧੁੱਪ ਧੱਪ ਚੈੱਕ ਕਰ ਲਈਏ। ਜੱਸਾ ਆਇਆ ਹੋਇਆ ਸਕੂਲ ਤੋਂ। ਜੱਸਾ ਆਪਣਾ ਹੀ ਖਾੜਾ ਗੱਡੀ ਫਿਰਦਾ। ਆਉਲੇ ਓ ਜੱਸੇ ਆ ਗਿਆ ਬਣਾ ਰਿਹਾ।
ਹੈ ਜੀ।
ਵਾਹ ਵਾਹ, ਖਾ ਲਾ ਖਾ ਲਾ, ਚੰਗਾ ਫਿਰ ਖਾ ਕੇ ਆ ਜੀ ਅੰਦਰ ਨੂੰ, ਠੀਕ ਹੈ। ਲਓ ਜੀ ਮਿੱਤਰੋ, ਕਬੂਤਰਾਂ ਵਾਲੀ ਕਾਪੀ ਲੈ ਕੇ ਪਹੁੰਚ ਗਏ ਕੋਠੇ ਤੇ। ਆਹ ਹੈ ਆਪਣੀ ਕਾਪੀ ਜਿਹਦੇ ਪਰ ਬੱਚੇ ਬੁੱਚੇ ਕਬੂਤਰ ਕਬਾਤਰ ਲਿਖੇ, ਹਲੇ ਗਿਆਰਾਂ ਜੋੜਿਆਂ ਦੇ ਲਿਖੇ ਹੋਏ ਆ, ਬਾਕੀ ਰਹਿੰਦੇ ਨੇ। ਜੱਸਾ ਗਿਆ ਥੱਲੋਂ ਨਵੇਂ ਬੱਚੇ ਚੱਕਣ, ਦਿਖਾਉਂਦੇ ਆ ਤੁਹਾਨੂੰ। ਲਓ ਜੀ ਮਿੱਤਰੋ, ਤਿੰਨੇ ਬੱਚੇ ਚੱਕ ਲਿਆਂਦੇ ਉੱਪਰ। ਆ ਆਪਣਾ ਹੈਗਾ ਨੀਲੇ ਦਾ ਭਾਈ, ਆ ਆਪਣਾ ਹੈਗਾ ਹਰਾ ਪੋਟਾ ਹਰੀ ਪੂੰਛ ਜਿਹੜਾ ਬਾਜੀ ਤੋਂ ਭੱਜ ਗਿਆ ਤਾਂ ਉਹਦਾ ਭਾਈ, ਆਹ ਆਪਣਾ ਹੈਗਾ ਬੱਗਾ ਬੱਚਾ ਸਪੇਅਰ ਦਾ ਤੇ ਕਾਲੀ ਬੋਤਲ ਵਾਲੇ ਦਾ ਭਾਈ।
ਤੇ ਕਾਲੀ ਬੋਲ।
ਬਹੁਤ ਵਧੀਆ ਉੜੇ ਨੇ ਤਿੰਨਾਂ ਦੇ ਭੈਣ ਭਾਈ। ਠੱਲਾਂ ਤਿੰਨਾਂ ਦੇ ਪਾਈਆਂ ਹੋਈਆਂ,
ਹਾਂ, ਨਾ ਉਹਦੇ ਨਹੀਂ ਪਈ ਸੀ ਡੱਕਿਆਂ ਵਾਲੇ।
ਸਪੇਅਰ ਦੇ ਭਾਈ ਦੇ ਨਹੀਂ ਪਾਈ ਆਪਾਂ। ਠੱਲਾਂ ਦੇ ਨੰਬਰ ਲਿਖਣੇ, ਚੱਲ ਜਾਂਦੇ ਹੋਏ ਲਿਖ ਲੈਂਦੇ ਆ ਉਹ ਤਾਂ ਹਨਾ।
ਹਾਂ,
ਤੇ ਤੂੰ ਉਹ ਕਰ ਲਾ ਇਹਨਾਂ ਨੂੰ ਜਾਲ 'ਚ, ਉਹਨਾਂ 'ਚੋਂ ਬਿਠਾਉਣਾ ਕੋਈ ਨਵਿਆਂ 'ਚੋਂ ਕਿ ਖੁੱਲੀ ਟਾਂਗੀ ਤੇ ਉਹ ਉਹਨਾਂ ਨੂੰ ਖੁੱਲੀ ਤੇ ਬਿਠਾ ਦੇ।
ਖੁੱਲੀ ਤੇ ਬਿਠਾ ਦਿੰਦਾ।
ਇਹਨਾਂ ਨੂੰ ਪਹਿਲੇ ਦਿਨ ਹੀ ਟੰਗ ਅੱਜ ਜਾਲ 'ਚ। ਸਾਰੇ ਹੀ ਪੈਪ ਕੱਢਦਾ ਉੱਪਰ ਨੂੰ। ਕਬੂਤਰ ਡਾਉਣੇ ਵੀ ਨੇ, ਤਿੰਨ ਚਾਰ ਕਡਾ ਲਾ, ਚਾਰ ਕਡਾ ਲਾ, ਮਨੋਰੰਜਨ ਜਿਹਾ ਕਰ ਲੈਂਦੇ ਆ, ਨਾਲੇ ਖੁੱਲੇ ਵੀ ਤਾਂ ਹੀ ਬੈਠਣਗੇ। ਪਰ ਉਹ ਗੁਲਾਬੀ ਪੋਟੇ ਵਾਲਾ ਨਹੀਂ ਡਾਉਣਾ ਅੱਜ, ਟਾਂਗੀ ਤੇ ਬੰਨਣਾ ਉਹ, ਉਹਨੂੰ ਟਾਂਗੀ ਤੇ ਬੰਨ੍ਹ ਦੇ। ਹਰੇ ਪੋਟੇ ਵਾਲੇ ਨੂੰ ਬੇਸ਼ੱਕ ਡਾ ਦੀ, ਆਲੇ ਦੁਆਲੇ ਪਿਆ ਫਿਰੀ ਜਾਵੇ। ਤਿੰਨ ਬੱਚੇ ਫੜ ਲਏ ਬਾਈ, ਅਹ ਤਿੰਨੇ ਨਵੇਂ ਫੜ ਲਏ ਹੈ।
ਹਾਂ, ਇਹਦੀ ਇੱਕ ਦੀ ਮੰਨ ਲੈਂਦੇ ਇਹਨਾਂ ਆਹ ਵਧੀਆ ਉੱਤੇ
ਸਾਲਾ ਲੱਤ ਕਿਹਦੀ ਬੰਨੇਗਾ? ਚੁਸਤ ਕਿਹੜਾ ਇਹਨਾਂ ਚੋਂ? ਆਹ ਚੁਸਤ ਹੈ। ਟਾਂਗੀ ਫਿਰ ਹੁਣ ਉੱਥੇ ਲਾਵਾਂ ਟਾਂਗੀ, ਕਿੱਥੇ ਲਾਵਾਂ?
ਉੱਥੇ ਲਾ ਦੇ ਛੋਟੀ ਕਰ
ਲੱਤ ਤਾਂ ਬੰਨ੍ਹ ਦੇ ਪਹਿਲਾਂ, ਇੱਕ ਦੀ ਤਾਂ ਲੱਤ ਬੰਨ ਹੋਊ ਥੱਲੇ ਉੱਥੇ ਬੈਠ ਕੇ।
ਉੱਤੀ ਹੋਈ ਹੈ ਅੱਠ। ਖਿੱਚਿਓ ਮਾੜਾ ਜਿਹਾ ਰੱਸੀ।
ਕਿਆ ਖਿੱਚਾਂ? ਇੱਕ ਮਿੰਟ ਬਾਈ। ਲਓ ਬਾਈ, ਬਾਬੇ ਦੀ ਕਿਰਪਾ ਨਾਲ ਛੱਡਣ ਲੱਗਿਆ ਖੁੱਲੇ। ਪਹਿਲੇ ਖੜ ਜਾ ਖੜ ਜਾ, ਠੱਲ ਨੰਬਰ ਤਾਂ ਦੇਖ ਲਾ ਕਿੰਨਾ।
ਅੜਤਾਲੀ।
ਅੜਤਾਲੀ ਠੱਲ ਨੰਬਰ, ਲਾਲ ਸਿਰਾ, ਹਰਾ ਡੰਡਾ, ਹਰਾ ਪੋਟਾ ਹਨਾ, ਚਿੱਟੀਆਂ ਅੱਖਾਂ।
ਹਾਂ
ਲੈ ਬਾਈ ਬਹਿ ਜਾ ਖੁੱਲਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਬੈਠ ਗਿਆ। ਇਹਦੀ ਠੱਲ ਨੰਬਰ ਦੇਖ। ਊਂ ਸ਼ਾਖ ਹੈ ਇਹ, ਹਰਾ ਪੋਟ ਨਾ ਗੁਲਾਬੀ ਪੋਟਾ, ਗੁਲਾਬੀ ਡੰਡਾ।
ਹੂੰ ਉਣੰਜਾ।
ਉਣੰਜਾ ਨੰਬਰ, ਉਹਦੀ ਅੜਤਾਲੀ ਦੀ ਹੈ ਨਾ।
ਹਾਂ
ਉਣੰਜਾ ਨੰਬਰ ਠੱਲ ਚਾਰ। ਓਕੇ ਰਿਪੋਰਟ ਹੈ।
ਹਾਂ,
ਬੈਠ ਜਾਣ ਦੇ ਇਹਨਾਂ ਨੂੰ ਹੁਣ। ਹਾਂ ਡਾਲਾ ਇੱਕ ਦੋ ਕੁ। ਹਰੀ ਬੋਤਲ ਵਾਲਾ ਡਾਤਾ, ਦੋਏ ਸੁਰਖੇ ਡਾਤੇ,
ਇੱਕ ਸੁਰਖਾ ਡਾਇਆ ਪੋਟੇ ਬਿੱਠ ਵਾਲਾ, ਦੋਵੇਂ ਹਰੀਆਂ ਬੋਤਲਾਂ ਡਾਏ ਨੇ।
ਪੋਟੇ ਬਿੱਠ ਵਾਲਾ ਇੱਕ, ਅੱਛਾ ਰੰਗੀਲਾ, ਇੱਕ ਰੰਗੀਲਾ ਡਾਤਾ। ਤਿੰਨੇ ਡਾਏ ਨੇ, ਠੀਕ ਆ।
ਹਾਂ ਜੀ।
ਉਹ ਬੈਠੇ ਨੇ ਬਈ ਖੁੱਲੇ, ਉਹ ਬੈਠੇ ਨੇ ਜਾਲ 'ਚ ਜਿਹੜੇ ਅੱਜ ਨਵੇਂ ਲਿਆਂਦੇ ਨੇ। ਤੇ ਚਲੋ ਕੋਈ ਨਹੀਂ, ਇਹ ਵੀ ਦੇਖ ਲੈਣਗੇ ਆਲਾ ਦਾਲਾ ਜਿਹਾ। ਆ ਬਾਜਾ ਲੱਤ ਚੱਕਦਾ ਜਿਹਦੀ ਕੱਲ ਲੱਤ ਬੰਨੀ ਸੀ ਆਪਾਂ ਨੇ ਉਹਦੇ। ਚਲੋ ਚਲੋ, ਢਾਂਗੀ ਦੇਖ ਕੇ ਸਾਲੇ ਉਹ ਗਿਰਨ ਵੀ ਲੱਗੇ। ਚੱਲ ਬਈ ਇੱਕ ਹੋਰ ਡਾਤਾ, ਚੱਲ ਚੱਲ ਚੱਲ, ਇੱਕ ਹੋਰ ਡਾਤਾ, ਬਸ ਪੰਜ ਬਹੁਤ ਨੇ।
ਬਹੁਤ ਨੇ, ਬਹੁਤ ਨੇ। ਘੇਰੇ ਕੱਢੇ ਆਉਣ ਦੋ ਉਹਨਾਂ ਨੂੰ, ਬੈਠਣ ਤੋਂ ਖੁੱਲੇ। ਉਹਨਾਂ ਨੂੰ ਇੱਥੇ ਬੰਨਣੇ, ਉੱਚੇ ਬਿਠਾਉਣੇ ਆ ਕਿ ਠੀਕ ਆ ਉੱਥੇ?
ਤੁਸੀਂ ਦੱਸੋ।
ਅੱਜ ਠੀਕ ਹੈ, ਮੈਂ ਕਹਿੰਦਾ ਨੀਵੇਂ ਹੀ। ਆਹ ਚੜ ਗਏ ਬਾਈ ਪੰਜੇ। ਬਾਈ ਆ ਕਾਪੀ ਤੇ ਲਿਖੀ ਜਾਂਦਾ ਤਾਂ ਮੈਂ, ਬਚਾ ਉੜ ਗਿਆ ਛੋਟਾ, ਆ ਵੀ ਉੜ ਗਿਆ। ਉਹ ਚੱਕ ਆ ਬੈਠ ਕੇ ਦੋਏ, ਚੱਕ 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 ਟਾਂਗੀ, ਪੰਗਾ ਹੀ ਹੋ ਗਿਆ। ਉਹ ਦੇਖੋ ਇਕੱਠੇ ਖੜ ਕੇ ਜਾ ਕੇ ਉੜੀ ਜਾਓ ਹਲੇ ਪੰਦਰਾਂ ਵੀਹ ਮਿੰਟ ਆ ਜਾਣਾ ਇਹਨਾਂ ਨੇ ਦੇਖ ਕੇ ਨਾ। ਜਾਲ ਤੇ ਬਾਹਲਾ ਬੈਠਣ ਦੀ ਆਦਤ ਨਾ ਪਾਈ। ਆ ਗਏ, ਇਹ ਲੱਗ ਗਏ ਵੀਰੇ ਟਾਂਗੀ ਤੇ ਬੈਠਣ ਦੇ ਹੁਣ ਖੁੱਲੇ। ਚਲੋ ਮੈਂ ਲਿਖ ਲਵਾਂ ਬਾਈ। ਬਾਈ ਬੱਚੇ ਦੋਏ ਬਾਹਲੇ ਤੇਜ਼ ਨੇ, ਹਰਾ ਪੋਟਾ ਹਰਾ ਡੰਡਾ, ਗੁਲਾਬੀ ਪੋਟਾ ਗੁਲਾਬੀ ਡੰਡਾ, ਦੋਏ ਉੜ ਉੜ ਕੇ ਬੈਠੀ ਜਾਂਦੇ ਨੇ। ਤੇ ਆ ਵੀ ਚਲੋ ਫਿਰ ਰਹੇ ਨੇ ਹਲੇ। ਕੁਛ ਕਬੂਤਰ ਲਿਖੇ ਗਏ ਕਾਪੀ ਤੇ, ਕੁਛ ਕੁ ਰਹਿ ਗਏ, ਬਸ ਲਿਖ ਰਹੇ ਆ ਮੈਂ ਬੱਚੇ, ਤੇ ਤੁਹਾਨੂੰ ਮੈਂ ਦਿਖਾਊਂਗਾ ਜੇ ਉੜ ਗਏ। ਛੋਟੇ ਬੱਚੇ ਕਰ ਦਈਏ ਬਾਈ ਅੰਦਰ, ਕਾਫੀ ਟਾਈਮ ਹੋ ਗਿਆ, ਹਨੇਰਾ ਹੋਣ ਨੂੰ ਤਿਆਰ ਆ, ਕਿਉਂਕਿ ਜੇ ਹੁਣ ਉੜ ਗਏ ਨਾ, ਆਲੇ ਦੁਆਲੇ ਗਿਰ ਗਏ ਕਿਤੇ, ਲੱਭਣੇ ਵੀ ਨਹੀਂ ਹੈਗੇ। ਦੇਖੋ ਹਨੇਰਾ ਜਿਹਾ ਹੋ ਗਿਆ। ਤੇ ਆਹ ਹਲੇ ਉੜੇ ਰਹੇ ਇਹਨਾਂ ਨੂੰ ਵੀ ਤਾਰ ਲੈਣੇ। ਇੱਕ ਉਹ ਉੱਪਰ ਪਤਾ ਨਹੀਂ ਕਿਹਦਾ ਉੜਦਾ, ਪਤਾ ਨਹੀਂ ਨਵਾਂ ਗੁਲਾਬੀ ਪੱਲੇ ਵਾਲੇ ਜੈਸੇ ਆਪਣੇ ਪਿੰਡ ਹੈਗਾ ਕਿਸੇ ਦਾ? ਚੱਲ ਪਤਾ ਨਹੀਂ ਕਿਹਦਾ ਹੋਊ ਹੁਣ, ਨਵੇਂ ਨਵੇਂ ਰੰਗ ਲਾਉਣੇ ਆ ਨਾ ਭਾਦੋਂ ਕਰਕੇ। ਉਹ ਤੇਰੀ ਉੜ ਗਿਆ, ਉੜ ਗਿਆ, ਹੋ ਗਿਆ ਉਹੀ ਕੰਮ। ਉੱਚਾ ਕਰ, ਉੱਚਾ ਕਰ, ਉੱਚਾ ਕਰ, ਉੱਚੀ ਕਰ, ਉੱਚੀ ਕਰ, ਉੱਚੀ ਕਰ। ਆਏ ਹਾਏ ਹਾਏ, ਘੇਰੇ ਵੀ ਕੱਢ ਲਏ ਪਹਿਲੇ ਦਿਨੇ। ਨੀਵਾਂ ਕਰ ਲੈ, ਜਮਾਂ ਹੀ ਨੀਵਾਂ ਹੀ ਕਰ। ਹਾਂ, ਉਹ ਆ ਬੈਠ ਗਿਆ ਉੱਪਰ। ਆ ਚੱਕੀ ਚੱਕੀ ਚੱਕੀ, ਉੱਪਰ ਚੱਕੀ। ਆ ਗਿਆ, ਦੋਏ ਉੜ ਲਏ, ਦੋਏ ਤੇਜ਼ ਨੇ ਬਚੇ ਭਾਈ। ਚਾਲ ਉਹ ਦੂਏ ਦੀ ਲੱਤ ਖੋਲ ਦੇ ਹੁਣ। ਉਹ ਖੁੱਲਾ ਤਾਂ ਉਹ ਵੀ।
ਖੁੱਲ ਗਈ ਉਹ ਵੀ।
ਹਾਂ ਸਾਲਿਆ ਹੋ ਜਾਣਾ ਤਾਂ ਉਹੀ ਕੰਮ, ਜੇ ਤਿੰਨੇ ਹਿੱਲ ਜਾਂਦੇ ਨਾ ਮੁੜ ਕੇ ਨਹੀਂ ਤੇ ਆਉਂਦੇ ਇਹ। ਆ ਟਾਂਗੀ ਲਾ ਦੇ, ਦਾਣਾ ਪਾਣੀ ਪਾ ਦੇ ਅੰਦਰ। ਨਵੇਂ ਬੱਚੇ ਵੀ ਲਾਤੇ ਬਾਈ, ਕੱਢ ਦੇ ਬਾਹਰ ਇਹਨਾਂ ਨੂੰ ਵੀ, ਇਹ ਵੀ ਦਾਣਾ ਪਾਣੀ ਖਾਣ। ਕੱਲਾ ਕੱਲਾ ਕਰਕੇ ਕੱਢ ਦੇ। ਆ ਚੋਬਰ ਡਟੇ ਹੋਏ ਨੇ ਲੈ ਪੰਜੇ। ਚਲੋ ਚਲੋ ਚਲੋ, ਤਾਰਦੇ ਆ ਬਸ ਤੁਹਾਨੂੰ ਪੰਜ ਸੱਤ ਮਿੰਟ ਚ। ਚਲੋ ਇਹ ਵੀ ਛੱਡ ਦੇ, ਕੱਲ੍ਹ ਨੂੰ ਰੰਗ ਲਾ ਦਾਂਗੇ ਇਹਨਾਂ ਦੇ ਵੀ। ਦਾਣੇ ਸਿੱਟਦੇ ਅਸੇ ਹੁਣ, ਪਾਣੀ ਪਾ ਦੇ। ਪਾਣੀ ਪੂਣੀ ਤਾਂ ਕਰਤਾ ਚੇਂਜ ਬਾਈ। ਪਹਿਲਾਂ ਹੁਣ ਆਪਾਂ ਕਮੈਂਟ ਬੋਲ ਦਈਏ, ਠੀਕ ਆ, ਤੇ ਬਾਅਦ ਚੋਂ ਲੇਟ ਹੋ ਜਾਂਦਾ ਕੰਮ। ਤੇ ਕਮੈਂਟ ਮੈਂ ਖੋਲੀ ਫਿਰਦਾ, ਇੱਕ ਮਿੰਟ ਰੁਕੋ। ਦਾਣੇ ਪਾ ਰਿਹਾ ਜੱਸਾ, ਪਾਣੀ ਪਾਤਾ। ਪਹਿਲਾਂ ਤਾਂ ਜੱਸਾ ਬੈਠਾ ਹੁੰਦਾ ਨਲਾਇਕ ਯੂਟਿਊਬਰ ਜੱਸਾ। ਸੁੱਖੀ ਸਿੰਘ, ਜਸਵੰਤ ਭੁੱਲਰ, ਸਹਿਜਪ੍ਰੀਤ ਛਿਆਸੀ ਨੜਿਨਵੇਂ, ਰਵੀਦੀਪ ਸੰਧੂ ਨੌ ਸੌ ਸਤਾਨਵੇਂ, ਕਪਤਾਨ ਦੁਬਈ, ਮਨਪ੍ਰੀਤ ਸਿੰਘ, ਅਮਰਿੰਦਰ ਸਿੰਘ ਚਾਰ ਸੌ ਛਪੰਜਾ, ਨਾਈਸ ਕਬੂਤਰ ਬੜਾ, ਧੰਨਵਾਦ ਵੀਰੇ। ਪ੍ਰੀਤ ਗਿੱਲ, ਨਾਈਸ ਵੀਡੀਓ ਵੀਰ, ਧੰਨਵਾਦ ਵੀਰੇ। ਨਾਈਸ ਬਲੌਗ ਭਾਈ, ਇਹ ਵੀਰ ਦਾ ਨਾਮ ਸਤਪਾਲ ਸਿੰਘ। ਸਹਿਜਪ੍ਰੀਤ ਛਿਆਸੀ ਨੜਿਨਵੇਂ, ਕੁਲਵੰਤ ਸਿੰਘ ਸੰਦਰ, ਪ੍ਰਦੀਪ ਪਝੱਤਰ ਚੁਰਾਨਵੇਂ, ਤਜਿੰਦਰ ਸਿੰਘ, ਮਨਜੀਤ ਮੀਤ ਚਾਰ ਸੌ ਬਹੱਤਰ, ਲਵਪ੍ਰੀਤ ਸੰਤਾਲੀ ਛਿਆਲੀ। ਬਾਈ ਤੇਰਾ ਬਲੌਗ ਬਹੁਤ ਵਧੀਆ ਹੁੰਦਾ, ਧੰਨਵਾਦ ਵੀਰੇ। ਸੱਜਣ ਸਿੰਘ ਵੀਰਾ ਕਹਿੰਦਾ ਕਾਲਾ ਰੰਗ ਲਗਾਉਣਾ ਤਾਂ ਵੀਰੇ ਕਾਲਾ ਚੱਲ ਅਗਲਿਆਂ ਦੇ ਲਾ ਦਾਂਗੇ ਵੀਰੇ, ਆਹ ਕਾਲੀ ਕਾਲੀ ਚ ਲਾਤਾ ਤਾ ਅਸੀਂ ਆਹ ਰੰਗ ਤਾਂ। ਮੈਨੂੰ ਵੀ ਦੇ ਦਿਓ ਬੱਚੇ। ਇਹ ਕੌਣ ਹੈ? ਗੀਤਾ ਰਾਣੀ, ਕੋਈ ਨਾ ਭਰਾ ਲੈ ਜਿਓ। ਸੱਜਣ ਸਿੰਘ, ਰੰਗ ਟੁੱਟੀ ਲਾਣਾ ਨਹੀਂ ਆਤਾ ਯਾਰ, ਨਹੀਂ ਹੈ ਰੰਗ ਤੁਹਾਨੂੰ ਲਾਉਣਾ ਨਹੀਂ ਆਉਂਦਾ। ਠੀਕ ਹੈ ਵੀਰੇ, ਧੰਨਵਾਦ। ਕੋਈ ਨਾ ਸਿੱਖ ਲਾਂਗੇ ਵੀਰੇ ਤੇਰੇ ਤੋਂ। ਕਬੂਤਰਬਾਜ਼ ਤੇਰਾਂ ਬਾਈ, ਬਾਈ ਤੁਸੀਂ ਦਾ ਪਿੰਡ ਕਿਹੜਾ ਵੀਰੇ? ਪਿੰਡ ਹੈਗਾ ਮੇਰਾ ਲਖਨਪੁਰ, ਖਮਾਣੋ ਦੇ ਲਾਗੇ। ਤੇ ਤੋਮਰ ਬਾਰਾਂ, ਗੁਰਵਿੰਦਰ ਗੁਰੀ ਪੀ ਬੀ ਇਕੱਤੀ, ਤੇ ਆ ਵੀਰਾ ਹੈਗਾ ਜਸਦੀਪ ਚਾਹਲ, ਗੁਰਵੀਰ ਮਾਲ, ਸ਼ੌਂਕੀ ਜੱਟ ਬਹੱਤਰ ਤੇਤੀ, ਸੱਜਣ ਸਿੰਘ ਪੰਜ ਸੌ ਸੱਤ, ਸਹਿਜਪ੍ਰੀਤ, ਲਵਪ੍ਰੀਤ। ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ ਸਾਰੇ ਵੀਰਾਂ ਦਾ। ਤੇ ਬੱਚੇ ਲਾਗੇ ਚੁਗਣ, ਪੁਰਾਣੇ ਲਾਗੇ, ਨਵੇਂ ਹਲੇ ਉਹ ਬੈਠੇ ਆ, ਇਹ ਵੀ ਇੱਕ ਅੱਧਾ ਦਿਨ ਕਰਨਗੇ। ਤੇ ਕਬੂਤਰਾਂ ਤੇ ਮਾਰ ਲੈਣੇਗਾ, ਉਹ ਫਿਰਦੇ ਨੇ ਪੰਜੇ ਫਿਰ ਰਹੇ ਨੇ ਹਲੇ। ਇੱਕ ਉਹ ਜਿਹੜਾ ਨਵਾਂ ਤੁਹਾਨੂੰ ਮੈਂ ਕਹਿਣਾ ਬਈ ਕਿਸੇ ਦੇ ਨਹੀਂ ਉੱਡਦੇ, ਆਹ ਇਕੱਲਾ ਹੀ ਫਿਰਦਾ। ਦੇਖੋ ਗੁਲਾਬੀ ਪੱਲਾ ਇਹਦਾ, ਉਹ ਦੇਖੋ ਆਪਣੇ ਵਾਲਾ ਤੋਂ ਬਹੁਤ ਉੱਪਰ ਫਿਰਦਾ ਹੈ, ਪੂੰਛ ਵੱਢੀ ਹੋਈ ਹੈ।
ਪੂੰਛ ਵੱਢੀ ਹੋਈ ਹੈ।
ਸਪੇਅਰ ਤਾਂ ਮਾਰ ਗਿਆ ਬਾਈ ਐਂਟਰੀ। ਬਾਕੀ ਲੱਲੀ ਛੱਲੀ ਵੀ ਆ ਗਈ, ਇਹ ਆ ਵੀ ਆ ਗਿਆ, ਆ ਵੀ ਆ ਗਿਆ, ਇਹ ਆ ਵੀ ਆ ਗਿਆ, ਹੈ ਆ ਵੀ ਆ ਗਿਆ ਨਵਾਂ ਕਬੂਤਰ।
ਆ ਵੀ ਆ ਆ ਵੀ
ਆ ਦੇਖੋ ਕਿਵੇਂ ਫੰਗ ਛੱਡੀ ਫਿਰਦਾ। ਪਰ ਜੱਸੇ ਤਾਰਨਾ ਨਹੀਂ ਵੀਰੇ ਆਪਾਂ ਨੇ ਇਹ। ਆ ਜਾ ਵੀ ਆ ਜਾ ਰੰਗੀਲਿਆ। ਆ ਦੇਖੋ ਮੁੜਿਆ ਆ, ਜਦੇ ਮੁੜਿਆ ਆ, ਆ ਰਿਹਾ ਜੇ ਦੋ ਤਿੰਨ ਵਾਰੀ ਭੜਕਾਤੇ ਨਾ ਜਦੇ ਆ ਜਾਣਾ ਉਹਨੇ। ਜੱਸਾ ਹਟਦਾ ਨਹੀਂ ਬਾਈ, ਜੱਸਾ ਚਿੜੀ ਮਾਰੀ ਕਰ ਰਿਹਾ। ਜੱਸਾ ਉਹ ਕਬੂਤਰ ਨੂੰ ਇੱਥੇ ਹੀ ਰੋਕ ਲਿਆ ਜੱਸੇ ਨੇ, ਉਹ ਹੋ ਜਾਂਦਾ। ਆ ਵੀ ਡਾਤੇ ਦੋ ਇਹਨੇ। ਖੋਲ ਦੇ ਇਸੇ ਸਾਰੀ ਆ, ਖੋਲ ਦੇ। ਉਹ ਦੇਖੋ ਕਬੂਤਰ ਇੱਥੇ ਹੀ ਘੁੰਮ ਗਿਆ। ਜੱਸਾ ਕਹਿੰਦਾ ਮੈਂ ਕਬੂਤਰ ਤਾਰਨਾ ਹੀ ਤਾਰਨਾ। ਮੈਂ ਇਹਨੂੰ ਕਿਹਾ, ਮੈਂ ਕਿਹਾ ਛੱਡ ਪਰੇ ਆਪਾਂ ਚੱਲੀਏ, ਸਾਜਰੇ ਵਿਹਲੇ ਹੋ ਗਏ। ਪਰ ਕਹਿੰਦਾ ਨਹੀਂ ਮੈਂ ਚਿੜੀ ਮਾਰੀ ਕਰਨੀ ਅੱਜ। ਜੱਸੇ ਉਹ ਆ ਗਿਆ ਤੇਰਾ ਯਾਰ ਆ, ਉਹ ਘੁੰਮ ਗਿਆ ਫੇਰ। ਚੱਲ ਕਬੂਤਰ ਨਿਕਲਿਆ ਬਾਹਰ, ਖਾ ਪੀ ਲੈਣਗੇ। ਆ ਦੇ, ਆਓ ਦੇਖੋ, ਆਓ ਆ ਗਿਆ।
ਜੱਸਾ ਫੇਰ ਲੱਗ ਗਿਆ, ਜੱਸਾ ਨਹੀਂ ਹਟਦਾ, ਜੱਸਾ ਬਿਠਾ ਕੇ ਹਟੂ ਚਾਹੇ ਕੁਛ ਮਰਜ਼ੀ ਹੋ ਜਾਵੇ। ਬਾਈ ਜੱਸੇ ਦੀ ਚਿੜੀ ਮਾਰੀ ਮੈਨੂੰ ਕਾਮਯਾਬੀ ਹੁੰਦੀ ਲੱਗਦੀ ਹੈ ਕਦੇ ਕਦੇ। ਆ ਦੇਖੋ ਥਾਪੇ ਮਾਰ ਮਾਰ ਆਉਂਦਾ ਕਬੂਤਰ, ਆਪਣੇ ਵਾਲੇ ਵੀ ਉੱਚੇ ਚਲੇ ਗਏ, ਇੱਕ ਆ ਆ ਗਿਆ, ਇੱਕ ਆ ਉੱਚਾ ਚਲੇ ਗਿਆ। ਉਹ ਵੀ ਜੱਸੇ ਨੇ ਉਰੀ ਘੁਮਾਇਆ ਤਾਂ ਪਿਆ, ਪਰ ਜੱਸੇ ਦੀ ਬੱਸ ਹੋਈ ਪਈ ਆ, ਕਬੂਤਰ ਦੀ ਬੱਸ ਹੋਈ ਪਈ ਆ। ਆਹ ਦੇਖੋ ਉਹ ਘੁੰਮ ਗਿਆ ਉਰੀ। ਤੇਰੀ ਚਿੜੀ ਮਾਰੀ ਨੇ ਆਪਣੇ ਚਿੜੇ ਮਰਾ ਦੇਣੇ ਤੈਨੂੰ ਮੈਂ ਦੱਸਦਾ। ਸਾਰੇ ਹੀ ਉੱਡ ਗਏ, ਆਹ ਦੇਖੋ ਸਾਰੇ ਹੀ ਉੱਡ ਗਏ। ਉਹ ਵੀ ਉਧਰ ਘੁੰਮਦਾ, ਉਹ ਦੇਖੋ ਆ ਵੀ ਸਾਰੇ ਹੀ ਉੱਡ ਗਏ, ਇਹ ਵੀ ਹੁਣ ਉੱਚੇ ਜਾ ਰਹੇ ਨੇ। ਸਾਲੇ ਦਾ ਜ਼ੋਰ ਲੱਗਿਆ ਪਿਆ ਕਬੂਤਰ ਲਾਉਣ ਤੇ। ਆ ਜਾਂਦਾ, ਆ ਜਾਂਦਾ ਇਕੱਲਾ ਹੀ। ਆ ਭੋਲੇ ਸ਼ੰਕਰ ਵਿਚਾਰੇ ਇੱਧਰ ਫਿਰਦੇ ਆ, ਸਾਊ ਆਪਣੇ ਵਧੀਆ। ਆ ਜਾਓ ਆ ਜਾਓ ਆ ਜਾਓ। ਉਹ ਘੁੰਮਿਆ ਆ ਉਹ ਵੀ, ਆਹ ਦੇਖੋ ਆਹ ਘੁੰਮਦਾ। ਜੈਸੇ ਤਾਰਨ ਤਾਂ ਹਟਦਾ ਨਹੀਂ ਹੁਣ।
ਆ ਜਾਣੀ ਨਾ, ਉਹ ਦੇਖੋ ਆਉਂਦਾ, ਉਹ ਦੇਖੋ ਦੇਖ।
ਹਾਂ ਆ ਜਾਣਾ ਕੋਈ, ਦੇਖਦੇ ਆ ਕੋਈ, ਦੇਖਦੇ ਆ ਤੇਰੀ ਚਿੜੀ ਮਾਰੀ ਅੱਜ। ਉਹ ਚੱਲ ਕਰ ਬੰਦ ਜੱਸੇ, ਕਾਹਨੂੰ ਦਿਮਾਗ ਖਰਾਬ ਕਰਿਆ ਤਾਂ ਯਾਰ ਕਬੂਤਰ ਪਿੱਛੇ। ਖਬਰਾਂ ਕਿਹਦਾ ਹੋਣਾ ਇਹ। ਆ ਜਾਓ ਵੀ ਆ ਜਾਓ, ਥੱਲੇ ਨੂੰ ਆ ਜਾਓ। ਆ ਫਿਰਦਾ ਚਿੜੀ ਮਾਰੀ ਕਰਦਾ ਜੱਸਾ, ਚਿੜੀ ਮਾਰੀ। ਚਲੋ ਵੀ ਕਰਦੀ ਹੈ ਕਬੂਤਰ ਅੰਦਰ। ਲੋ ਮਿੱਤਰੋ, ਸਾਰੇ ਕੰਮ ਨਿਬੜ ਗਏ ਆਪਣੇ। ਪਾਣੀ ਚੱਕ ਲੈ ਜੱਸੇ, ਤੇਰੀ ਵੀਆਈਪੀ ਕੋਲ ਸੀ ਕਬੂਤਰ ਉੱਡਦਾ ਉਹ, ਉਹ ਫਿਰਦਾ ਹਲੇ ਵੀ। ਆਹ ਦੇਖੋ ਭਟਕਦਾ ਫਿਰਦਾ ਵਿਚਾਰਾ, ਕਿੱਥੇ ਉਹਨੇ ਆਪਣੇ ਕੋਲ ਆ ਜਾਣਾ ਤਾਂ ਨਜ਼ਾਰੇ ਨਾਲ ਹਨਾ। ਚੱਲ ਚੱਲੀਏ ਅੱਜ ਫਿਰ ਬਲੌਗ ਇੱਥੇ ਹੀ ਐਂਡਿੰਗ ਕਰ ਦਿੰਨੇ ਯਾਰ। ਆ ਫੜੀ ਕਾਪੀ, ਮੈਂ ਐਂਡਿੰਗ ਕਰਦਾ। ਸਾਡਾ ਫੋਨ ਨਾ ਸਿੱਟਦੀ। ਚਲੋ ਜੀ। ਲਓ ਮਿੱਤਰੋ, ਚੱਲਦੇ ਹਾਂ ਹੁਣ ਥੱਲੇ ਨੂੰ, ਨਹਾ ਕੇ ਫਿਰ ਗਰਾਊਂਡ 'ਚ ਮਿਲਦੇ ਹਾਂ ਅਗਲੇ ਬਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਾਂਗੇ ਹੁਣ ਆਪਾਂ ਅਗਲੇ ਬਲੌਗ 'ਚ।